ਕਿੱਥੇ ਆ ਓਏ?
ਮੈਂ ਢੁੱਡੀਕੇ ਸੀਗਾ।
ਢੁੱਡੀਕੇ ਸੀ ਯਾਰ, ਤੇ ਘਰੇ ਕਦੋਂ ਆਉਣਾ?
ਮੈਂ ਬਸ 15 ਕੁ ਮਿੰਟ ਨੂੰ ਤੁਰਨ ਲੱਗਾ ਦੱਸਾਂ।
ਚੱਲ ਤੂੰ ਘਰੇ ਪਹੁੰਚ, ਮੈਨੂੰ ਯਾਰ ਕੰਮ ਹੈ ਇੱਕ ਜ਼ਰੂਰੀ ਤੇਰੇ ਤੱਕ।
ਅੱਛਾ।
ਹਾਂ, ਤੂੰ ਘਰੋਂ 15 ਮਿੰਟ ਤੱਕ ਪਹੁੰਚ ਜਾਏਗਾ?
ਹਾਂ।
ਚੱਲ ਠੀਕ ਆ, ਆਉਣਾ ਮੈਂ, ਚੰਗਾ।
11, 12। ਮੈਂ ਕਹਿੰਦਾ ਮੈਂ ਤਾਂ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਮਿੱਤਰੋ, ਅੱਜ ਬਹੁਤ ਵੱਡਾ ਖੁਸ਼ੀ ਦਾ ਦਿਨ ਆ ਤੇ ਦੱਸੋ ਡਾਕਟਰ ਸਾਹਿਬ, ਕੀ ਖੁਸ਼ੀ ਦਾ ਦਿਨ?
ਦਿਨ ਇਹ ਆ ਕਿ ਵੀਰੇ, ਪਹਿਲੀ ਗੱਲ ਹੈਗੀ ਆ, ਜਿਵੇਂ ਬੰਦਾ ਨਾ ਗਰਾਊਂਡ ਲੈਵਲ ਤੋਂ ਉੱਠਦਾ ਹੁੰਦਾ ਸੀ, ਗਰਾਊਂਡ ਲੈਵਲ ਤੋਂ ਉੱਠੇ ਆ।
ਜੀ ਬਾਈ।
ਕਿਉਂਕਿ ਗਰਾਊਂਡ ਲੈਵਲ ਤੋਂ ਕਹਿਣ ਦਾ ਮਤਲਬ ਸਾਡੇ ਕੋਲੇ ਮੋਟਰਸਾਈਕਲ ਹੁੰਦਾ ਸੀ ਸਟਾਰਟਿੰਗ ਤੇ, ਕਿਉਂਕਿ ਅਮਰਦੀਪ ਦਾ ਕੰਮ ਕਰਦਾ ਦੇਖਿਆ, ਸਟਾਰਟਿੰਗ ਤੋਂ ਮੋਟਰਸਾਈਕਲ ਤੇ ਕੰਮ ਕੀਤਾ, ਇਸ ਟਾਈਮ ਗੱਡੀ ਆਈ ਆ। ਤੇ ਅੱਜ ਦੇ ਟਾਈਮ ਸਾਡਾ ਜਿਹੜਾ ਭਰਾ ਵਾ, ਇਹਦਾ ਵੱਡਾ ਭਾਈ ਆ, ਉਹਦੇ ਕੋਲੇ ਮੋਬਾਈਲ ਨਾਰਮਲ ਮੋਬਾਈਲ ਆ। ਸਾਡੀ ਕੋਸ਼ਿਸ਼ ਇਹ ਆ ਕਿ ਵਧੀਆ ਮੋਬਾਈਲ ਉਹਨੂੰ ਲੈ ਕੇ ਦਈਏ, ਕਿਉਂਕਿ ਸਾਨੂੰ ਇਹ ਜਿਹੜਾ ਸਾਡਾ ਭਰਾ ਹੋਊਗਾ ਸਾਡੇ ਬਰਾਬਰ ਚੱਲੇ, ਹਨਾ। ਹਰ ਇੱਕ ਦਾ ਆਪਾਂ ਚਾਹੁੰਦੇ ਆ ਕਿ ਸਾਡਾ ਭਰਾ ਸਾਡੇ ਬਰਾਬਰ ਹੋਵੇ ਤੇ ਅਸੀਂ ਬਰਾਬਰੀ ਕਰਨੀ ਆ ਉਹ ਬੰਦੇ ਦੀ, ਕਿਉਂਕਿ ਯਾਰ ਉਹਨੂੰ ਅੱਜ ਦੱਸਿਆ ਨਹੀਂ ਹੈਗਾ ਬਈ ਅਸੀਂ ਤੈਨੂੰ ਗਿਫਟ ਲੈਣਾ ਹੈ ਨਾ, ਗਿਫਟ ਲੈ ਕੇ ਦੇਣਾ ਵਾ। ਚਲੋ ਆਪਾਂ ਮਿਲਦੇ ਆਂ ਗਿਫਟ ਲੈ ਕੇ, ਹਨਾ।
ਬਾਈ ਆਪਾਂ ਸਰਪ੍ਰਾਈਜ਼ ਦੇਣਾ ਯਾਰ, ਆਹ ਵੀਡੀਓ ਇੰਨੀ ਘੈਂਟ ਹੋਊਗੀ ਨਾ, ਮੈਂ ਕਹਿੰਦਾ ਤੁਸੀਂ ਦੇਖੋਗੇ ਇੰਨੀ ਇੰਟਰਸਟਿੰਗ ਹੋਊਗੀ। ਆਪਾਂ ਹੁਣ ਜਾਂਦੇ ਆ ਬਾਈ, ਮੋਗੇ ਪਹੁੰਚ ਚੁੱਕੇ ਆ, ਬੁੱਘੀਪੁਰਾ ਚੌਂਕ 'ਚ ਆ ਤੇ ਮੋਗੇ ਸ਼ਹਿਰ 'ਚ ਆਪਾਂ ਮਜੈਸਟਿਕ ਰੋਡ ਤੇ ਕੋਈ ਮੋਬਾਈਲਾਂ ਵਾਲੀ ਦੁਕਾਨ ਤੇ ਜਾਂਦੇ ਆ ਤੇ ਉੱਥੋਂ ਆਪਾਂ ਮੋਬਾਈਲ ਲੈਂਦੇ ਆ ਯਾਰ।
ਬਾਕੀ ਘਰੇ ਆ ਕੇ ਖੁਸ਼ੀ ਦਾ ਟਿਕਾਣਾ ਦੇਖਾਂ ਬੰਦੇ ਕਿਵੇਂ ਖੁਸ਼ੀ, ਕਿੰਨੀ ਖੁਸ਼ੀ ਹੁੰਦੀ ਹੈ ਨਾ।
ਖੁਸ਼ੀ ਦੇਖਦੇ ਆ ਤੇ ਆਪਾਂ ਫੋਨ ਲੈ ਕੇ ਸਰਪ੍ਰਾਈਜ਼ ਦਿੰਦੇ ਆ। ਆ ਜਾਓ।
ਆ ਜਾਓ ਵੀਰੇ।
ਲੈ ਵੀ ਮਿੱਤਰੋ, ਹੁਣ ਨਾ ਆਪਾਂ ਮੋਗੇ ਦੇ ਵਿੱਚ ਆ, ਬਹੁਤ ਮਸ਼ਹੂਰ ਆ ਮੋਗੇ ਦੇ ਗੋਨੀ ਮਹਿੰਦਰਾ ਵਾਲੇ। ਆਪਾਂ ਬਾਈ ਤੋਂ ਪਹਿਲਾਂ ਸ਼ਾਰੂ ਤੋਂ ਵੀ ਬਾਈ ਤੋਂ ਫੋਨ ਲਿਆ, ਗੋਨੀ ਤੋਂ ਵੀ ਲਏ ਆ। ਤੇ ਬਾਈ ਗਾਰੰਟੀ ਦਾ ਤਾਂ ਪੁੱਛੋ ਹੀ ਨਾ, ਗਾਰੰਟੀ ਫੁੱਲ ਹੁੰਦੀ ਆ। ਫੋਨ ਆਪਾਂ ਸਿਲੈਕਟ ਕੀਤਾ ਹੋਇਆ ਵਾ, ਆਪਾਂ ਫੋਨ ਚੱਕਣਾ ਹੀ ਆ, ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ, ਆ ਜਾਓ। ਬਾਈ ਆਹ ਫੋਨ ਸਿਲੈਕਟ ਕੀਤਾ, ਦੇਖ ਲਓ ਤੁਸੀਂ। ਤੇ ਪਹਿਲਾਂ ਫੋਨ ਮਿਲਦੇ ਸੀਗੇ ਪਰ ਕਿਸੇ ਦੀ ਕੰਡੀਸ਼ਨ ਖਰਾਬ ਸੀ, ਕਿਸੇ ਦੀ ਬੈਟਰੀ ਘੱਟ ਸੀਗੀ। ਹੁਣ ਆਹ ਸਿਲੈਕਟ ਕਰ ਲਿਆ, ਫੋਨ ਵੀ ਵਧੀਆ, ਬੈਟਰੀ ਵੀ ਵਧੀਆ, ਠੀਕ ਆ, ਕੰਡੀਸ਼ਨ ਵੀ ਬ੍ਰਾਂਡ ਨਿਊ ਵਰਗੀ ਪਈ ਆ। ਤੇ ਆਜੋ ਫਿਰ ਆਪਾਂ ਲੈ ਕੇ ਚੱਲਦੇ।
ਮੋਡੀਫਾਈ ਹੋਈ ਜਾਂਦਾ।
ਮੋਡੀਫਾਈ ਹੋ ਜਾਂਦਾ, ਕਵਰ ਕੁਵਰ ਚਾੜ੍ਹਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ ਨਾ ਲੈ ਕੇ, ਆਜੋ।
ਕਵਰ ਕੁਵਰ ਪਾ ਕੇ ਆਣ, ਕਹਿੰਦੇ ਕੋਕਾ ਬਣ ਜਾਣਾ ਇਹਨੇ।
ਬਣ ਜਾਣਾ ਜੀ, ਬਣ ਜਾਣਾ।
ਸਿਰਾ ਗੱਲਬਾਤ ਆ।
ਦਿਖਾ ਦਿਓ ਵੀਰੇ ਯਾਰ।
ਹਾਂ ਡਾਕਟਰ।
ਕੋਕਾ ਨਹੀਂ, ਕਿੱਲ।
ਕਿੱਲ ਬਣ ਜਾਣਾ। ਸਿਰਾ ਗੱਲਬਾਤ ਆ। ਘੈਂਟ ਕੰਮ ਆ।
ਦਿਖਾਇਓ ਬਾਈ ਹੋਰ।
ਚੱਲ।
ਆਹ ਫੋਨ ਲੈ ਲਿਆ ਸੀਗਾ ਬਾਈ, ਤੁਹਾਨੂੰ ਦਿਖਾਇਆ ਸੀਗਾ ਤੇ ਮਿਲ ਗਿਆ ਆਪਾਂ ਨੂੰ ਨਾ। ਬਾਕੀ ਜਾਂਦੇ ਆ ਆਪਾਂ, ਆਪਣੇ ਪਿੰਡ ਦੇ ਬੰਦੇ ਵੀ ਖੜੇ ਆ ਇੱਥੇ। ਆਜੋ ਆਪਾਂ ਦਿਖਾਉਣੇ ਆ ਫਿਰ ਜਾ ਕੇ। ਲਓ ਵੀ ਮਿੱਤਰੋ, ਬਾਈ ਫੋਨ ਆਪਾਂ ਲੈ ਲਿਆ ਤੇ ਹੁਣ ਆਪਾਂ ਪਿੰਡ ਚੱਲਦੇ ਆ ਤੇ ਬੰਦੇ ਨੂੰ ਲਾਉਣੇ ਆ ਆਪਣੇ ਨੂੰ ਫੋਨ। ਬਾਈ ਫੋਨ ਲਈ ਮਾੜਾ ਜਿਹਾ। ਫੋਨ ਲਾ ਦੇ, ਨੰਬਰ ਲਿਖਾਉਣਾ। ਹਾਂ, ਤੂੰ ਲਾ ਦੇ, ਜਿਹੜਾ ਮਰਜ਼ੀ ਲਾ ਦੇ। ਲਾ ਬਾਈ, ਇੰਨਾ ਪੁੱਛਣਾ ਵੀ ਕਿੱਥੇ ਆ, ਹੋਰ ਕੋਈ ਫਾਲਤੂ ਗੱਲ ਨਹੀਂ ਬਾਈ, ਇੰਨਾ ਪੁੱਛ ਲੈ ਬਾਈ ਕਿੱਥੇ ਆ ਤੇ ਕੀ ਕਰਦਾ ਹਨਾ। ਉਹਨੂੰ ਕਹਿਣਾ ਵੀ ਘੰਟੇ ਤੱਕ ਘਰੇ ਆਈਂ, ਮਾੜਾ ਜਿਹਾ ਜ਼ਰੂਰੀ ਕੰਮ ਆ। ਪ੍ਰਦੀਪ ਭਰ ਲੈ ਇੱਥੇ।
ਪ੍ਰਦੀਪ, ਅਮਰਦੀਪ ਬ੍ਰਦਰ, ਚੱਕ ਬਈ।
ਲਓ ਬਈ।
ਉਹਨੂੰ ਪਤਾ ਨਾ ਲੱਗੇ ਵੀਡੀਓ ਬਣਦੀ ਆ।
ਚਲੋ ਕੋਈ ਨਾ। ਹਾਂ ਪ੍ਰਦੀਪ, ਕਿਵੇਂ ਆ? ਹੈਲੋ। ਪ੍ਰਦੀਪ, ਕਿਵੇਂ ਆ? ਡਾਕਟਰ ਬੋਲਦਾ। ਕਿੱਥੇ ਆ ਓਏ? ਮੈਂ ਢੁੱਡੀ ਸੀਗਾ। ਢੁੱਡੀ ਗਏ ਸੀ ਯਾਰ, ਤੇ ਘਰੇ ਕਦੋਂ ਆਉਣਾ? ਮੈਂ ਬਸ 15 ਕੁ ਮਿੰਟ ਨੂੰ ਤੁਰਨ ਲੱਗਾ ਦੱਸਾਂ। ਚੱਲ ਤੂੰ ਘਰੇ ਪਹੁੰਚ, ਮੈਨੂੰ ਯਾਰ ਕੰਮ ਇੱਕ ਜ਼ਰੂਰੀ ਤੇਰੇ ਤੱਕ। ਅੱਛਾ। ਹਾਂ, ਤੂੰ ਘਰੋਂ 15 ਮਿੰਟ ਤੱਕ ਪਹੁੰਚ ਜਾਏਗਾ? ਹਾਂ। ਚੱਲ ਠੀਕ ਆ, ਆਉਣਾ ਮੈਂ, ਚੰਗਾ। ਠੀਕ। ਓਕੇ।
ਲਓ ਮਿੱਤਰੋ, ਗੱਲ
ਲੈ ਬਈ ਮਿੱਤਰੋ, ਇੱਕ ਵਾਰ ਤੁਹਾਨੂੰ ਐ ਲੱਗਾ ਵੀ ਕੀ ਚੱਕਰ
ਆ। ਹਾਂ, ਵੀ ਕੀ ਚੱਕਰ ਆ, ਕੋਈ ਹੈਗਾ ਗੱਲਬਾਤ ਹਨਾ।
ਡਾਕਟਰ ਨੂੰ ਕੀ ਕੰਮ ਪੈ ਗਿਆ?
ਤੇ ਘਰੇ ਆ ਕੇ ਹੁਣ ਦੱਸ ਦੇਣ ਕੀ ਚੱਕਰ ਆ।
ਆਇਓ ਫਿਰ ਮੁੰਡਿਓ, ਘਰੇ ਚੱਲਦੇ ਆ, ਮੋਗਿਓਂ ਤੁਰਨ ਲੱਗੇ ਆ ਬਾਈ, ਆਇਓ। ਬਾਈ ਬੰਦਾ ਆਉਣ ਵਾਲਾ ਆਪਣਾ, ਸੱਦਿਆ ਵਾ ਫੋਨ ਲਾ ਕੇ ਹਨਾ। ਲਾਇਆ ਵਾ ਵੀ ਫੋਨ?
ਹਾਂ, ਲਾਇਆ ਹੋਇਆ।
ਹਾਂ, ਫੋਨ ਲਾਇਆ ਹੋਇਆ ਤੇ ਉਹ ਕਹਿੰਦਾ ਮੈਂ 2-4 ਮਿੰਟ ਦੇ ਵਿੱਚ ਆ ਰਿਹਾ, ਤੇ ਆ ਵੀ ਰਿਹਾ। ਆਪਾਂ ਫੋਨ ਬਾਈ ਨੂੰ ਫੜਾ ਦੇਣਾ ਬੀਕਾਨੇਰੀ ਵਾਲੇ ਨੂੰ, ਇਹਦੇ ਕੋਲੇ ਫੋਨ ਫੜਿਆ ਰਹੂਗਾ, ਆਪਾਂ ਨੂੰ ਪਤਾ ਨਹੀਂ ਲੱਗਣਾ ਇਹ ਫੋਨ ਫੜਿਆ ਜਾਂ ਕੀ ਕੀਤਾ, ਕਿਸੇ ਨੂੰ ਪਤਾ ਨਹੀਂ ਲੱਗਣਾ।
ਸੁਲਤਾਨ।
ਉਹਨੂੰ
ਕਿਹਾ ਹੈਗਾ, ਕਿਹਾ ਅਸੀਂ ਇਹ ਆ ਕਿ ਹੈਗਾ ਮੇਰੇ ਕੋਲ ਆ ਫੋਨ ਨਾ ਬਈ, ਮੈਂ ਇੱਕ ਹੋਰ ਲਿਆਂਦਾ, ਮੇਰੇ ਕੋਲ ਡਾਟਾ ਦੀ ਪ੍ਰੋਬਲਮ ਸੀ ਤੇ ਤਾਂ ਲੈ ਕੇ ਆਇਆ। ਜਦੋਂ ਆਪਾਂ ਬੰਦ ਕਰਤਾ ਇਹ, ਜਦੋਂ ਬੰਦਾ ਓਪਨ ਕਰੂਗਾ, ਉਹਦੇ ਦੀ ਫੋਟੋ ਉਹਦੇ ਉੱਤੇ ਫੋਟੋ ਲੱਗੀ।
ਫੋਟੋ ਲਾ ਦੀ।
ਹਾਂ, ਹੋਰ ਕੁਝ ਨਹੀਂ ਗਾ। ਤੇ ਬਾਕੀ ਉਹਨੂੰ ਅਸੀਂ ਇਹ ਕਹਿ ਕੇ ਸੱਦਿਆ ਵੀ 50,000 ਫੋਲੋਅਰ ਦਾ ਆਪਾਂ ਕੇਕ ਕੱਟਣਾ।
ਕੇਕ ਕੱਟਣਾ।
ਹਾਂ, ਬਾਕੀ ਦੇਖਦੇ ਆ, ਉਹ ਤਾਂ ਖੁਸ਼ ਹੋਇਆ ਆਉਂਦਾ। ਐਂ ਪਤਾ ਨਹੀਂ ਵੀ ਉਹਨੂੰ ਉਦੋਂ ਵੀ ਵੱਡਾ ਸਰਪ੍ਰਾਈਜ਼ ਦੇਣਾ। ਆ ਜਾਣ ਦੋ ਫਿਰ, ਕਰਦੇ ਦੁਬਾਰਾ।
ਕਰਦੇ ਆ
ਚਲੋ। ਬਾਈ ਸਾਰਿਆਂ ਨੂੰ ਹੈ।
ਇਹ ਤੋਂ ਕਟਾਉਣਾ, ਇਹਦੇ ਫਾਲੋਅਰ 50,000।
ਇਹ ਤੋਂ
ਇਹਦੇ ਫਾਲੋਅਰ 50,000 ਆ।
ਹਾਂ, ਇੱਧਰ ਹੀ ਆ ਜਾ ਬਾਈ। ਹੋਰ ਪਤਾ?
ਆਇਓ।
ਜਮਾ ਓਕੇ।
ਆਇਓ ਮੁੰਡੇ।
ਹੈਲੋ। ਚੱਲ ਲੈ
ਕੇਕ ਕੱਟੀ ਜਾਂਦਾ ਵਾ ਨਾ, ਇਹ
ਕੌਣ ਕੇਕ ਕੱਟੀ ਜਾਂਦਾ?
ਕਿਹੜੇ ਚਾਈਨਾ
ਬਹਿ ਜਾ ਹੁਣ ਪਾਸੇ। ਮੁੰਡਾ ਕੋਈ ਮੈਨੂੰ ਕਹਿੰਦਾ ਨਾਲ
ਇਹਦਾ ਫਿਲਮ ਦੇਖਣ ਚੱਲੇ, ਮੋਟੂ ਸੀਗਾ, ਕਾਲਾ ਸੀ, ਇਹ ਕਹਿੰਦਾ ਪਾਉਂਦਾ।
ਲੈ ਬਈ। ਆ ਬਣਾਈ ਵੀਡੀਓ ਵਿੱਚ ਇਹ ਤੋਂ ਬਣਵਾ ਲੈਣੇ।
ਨਹੀਂ, ਮੈਂ ਨਹੀਂ ਵਿੱਚ ਆਉਣਾ।
ਆ ਦੋ ਦੋ ਪਾਰਟੀਆਂ।
ਲੈ ਵੀ ਮੁੰਡੇ, ਡਬਲ ਪਾਰਟੀ, ਇੱਕ ਫੋਨ ਲਿਆ ਡਾਕਟਰ।
ਮੈਂ ਫੋਨ ਵੀ ਲੈ
ਸਾਰੇ ਪਾਰਟੀ ਤਾਂ ਲੈਣੀ ਆ ਬਾਈ।
128 ਡਾਟਾ ਹੋਇਆ ਇਹਦਾ ਭੈਣ।
ਓਏ, ਵੀਡੀਓ ਬਣਾਉਣੀ ਹੈ?
ਇਹਦਾ
ਹੈਲੋ, ਵੀਡੀਓ ਬਣਾਉਣੀ ਹੈ?
ਘੈਂਟ ਆ। ਲੈ ਕੇ ਆਂਦਾ ਮੇਰੇ ਕੋਲ ਯਾਰ 128 ਦਾ ਚੱਕਰ ਬੜਾ ਪੈਂਦਾ। ਨਹੀਂ ਨਹੀਂ, ਉਹ ਤਾਂ ਮੇਰੇ ਕੋਲ ਪਹਿਲਾਂ ਵਾਲਾ ਹੈਗਾ, ਆਹ ਲੈ ਕੇ ਆਂਦਾ ਹੁਣ।
ਵੀਡੀਓ ਬਣਾਉਣੀ ਹੈ?
ਵੀਡੀਓ ਫਿਰ ਤੇ
ਨਹੀਂ, ਮੈਂ ਓਕੇ ਕਰਾਂ।
ਆ ਵੀਡੀਓ ਦੂਜੀ ਅੱਜ ਤੇ ਸਟਾਰਟ ਕਰਦੇ ਆ, ਸਟਾਰਟ ਕਰਦੇ। ਡਬਲ ਪਾਰਟੀ ਹੋ ਗਈ, ਚੈੱਕ ਕਰ। ਹਾਂ, ਫਿਰ ਆ ਗੱਲਬਾਤ ਹੈ।
ਗੱਲਬਾਤ
ਸੋਹਣਾ ਸੋਹਣਾ। ਮੇਰੇ ਕੋਲ ਡਾਟਾ ਦੀ ਪ੍ਰੋਬਲਮ ਹੋਈ ਹਾਂ ਕਰਕੇ।
ਇਹ ਨਾ ਬਾਰ
ਬਾਰ।
ਲੈ ਕੇ ਮੈਂ ਤਾਂ
ਫੋਟੋ ਲੱਗੀ
ਡਬਲ ਬਾਲਟੀ।
ਖੁਸ਼ ਹੋ ਗਿਆ ਬਾਈ, ਖੁਸ਼ ਹੋ ਗਿਆ ਜਮਾ।
ਨਹੀਂ ਠੀਕ ਆ ਯਾਰ, ਲੈ ਵੀ ਵਧਾਈਆਂ ਤੈਨੂੰ, ਫੋਨ ਤੇ ਗਿਆ ਹੈ। ਤੈਨੂੰ ਫੋਨ ਲਾ ਕੇ ਮੈਂ ਆ ਜੀ ਟਾਈਮ ਨੂੰ ਕਰੀ ਜਾਂਦਾ।
ਹਾਂ, ਤਾਂ ਹੀ ਮੈਨੂੰ ਪਤਾ ਤਾਂ ਸ਼ੱਕ ਦਾ ਉਹਦੇ, ਮੈਂ ਕਿਹਾ ਉਹਨੂੰ ਯਾਰ ਡਾਕਟਰ ਨੂੰ ਕੀ ਕੰਮ ਪਿਆ ਮੇਰੇ ਕੋਲ।
ਲੈ ਵੀ ਬੰਦੇ ਨੂੰ ਖੁਸ਼ੀ ਬੜੀ ਹੋਈ ਕਿ ਚੱਲ ਫੋਨ ਆ ਗਿਆ ਤੇ ਬਾਈ ਦੀ ਫੋਟੋ ਪਹਿਲਾਂ ਲੱਗੀ ਆ ਮੂਹਰੇ ਦੇ।
ਫੋਟੋ ਪਹਿਲਾਂ ਹੀ ਲਾ ਦੀ।
ਲੈ ਬਈ, ਲੈ ਵੀ ਵਧਾਈਆਂ ਤੈਨੂੰ ਬਹੁਤ ਬਹੁਤ ਨਵੇਂ ਫੋਨ ਦੀਆਂ। ਤੇ ਨਾਲ ਆਪਣਾ ਬਈ ਅੱਜ ਨਾ ਇੰਸਟਾਗ੍ਰਾਮ ਤੇ 50K ਪੂਰੇ ਹੋ ਗਏ ਅਮਰਦੀਪ ਦੇ, ਉਹਦੇ ਕਰਕੇ ਆਪਾਂ ਕੇਕ ਕੱਟ ਰਹੇ ਹਾਂ।
ਮੈਂ ਕਿਹਾ ਦਵਾਈ ਆ, ਮੈਂ ਕਿਹਾ ਐਂ ਕਰਨਾ।
ਤਾਂ ਹੀ ਮੈਨੂੰ ਸ਼ੱਕ ਜੀ ਤਾਂ ਹੋ ਗਿਆ ਗੱਲ।
ਹੁਣ ਇਹਦਾ ਇੱਕ ਕੰਮ ਕਰ ਬਈ, ਆਏਂ ਨਹੀਂ ਲੋਟ ਆਉਣਾ, ਭਰਾ ਨੂੰ ਜੱਫੀ ਪਾ ਕੇ ਮਿਲਦਾ ਹੁਣ ਇਹਨੇ ਜਾਂਦੇ ਪੈਰ ਪਾ ਦੇ। ਨਹੀਂ ਯਾਰ, ਉੱਠ ਗਿਆ ਨਹੀਂ ਯਾਰ।
ਜੱਫੀ ਦਾ
ਆ ਜਾ ਵੀ, ਆ ਵੀ, ਆ ਜਾ।
ਉਹ ਦੂਰ ਹੈਗਾ ਵੀ ਪਾਲਾ।
ਲੈ ਬਈ।
ਚਲੋ ਆ ਜਾ।
ਹਾਂ, ਸਹੀ ਰਾਤ ਨੂੰ ਹੀ ਪਾਵਾਂਗੇ, ਸਾਡਾ ਟਾਈਮ ਨਹੀਂ।
ਲੈ ਵੀ ਸ਼ੇਅਰ ਕਰ ਦਿਓ ਮਿੱਤਰੋ।
ਰਾਤ ਨੂੰ ਜੱਫੀ ਪਾਵਾਂਗੇ।